ਮੈਂ ਨਾ ਇੱਕ ਨਜ਼ਮ ਬੋਲਦਾ, ਵਿੱਛੜੀਆਂ ਰੂਹਾਂ। ਤੇਰੇ ਤੋਂ ਵਿਛੜ ਕੇ ਮੇਰੀ ਜ਼ਿੰਦਗੀ ਬਿਲਕੁਲ ਉਦਾਂ ਹੀ ਹੋ ਗਈ, ਜਿਵੇਂ ਦੂਰ ਕਿਤੇ ਪਹਾੜਾਂ ਦੀ ਗੋਦ 'ਚ ਕੋਈ ਸੁੰਨਾ ਜਿਹਾ ਪਿਆ ਮਕਾਨ ਹੋਵੇ, ਜੋ ਬਿਲਕੁਲ ਮੇਰੇ ਵਾਂਗ ਹੀ ਬੇਜਾਨ ਹੋਵੇ, ਜੋ ਕਿਸੇ ਜ਼ਮਾਨੇ 'ਚ ਕਦੀ ਆਬਾਦ ਹੋਇਆ ਕਰਦਾ ਸੀ, ਜਿਵੇਂ ਮੈਂ ਵੀ ਤੈਨੂੰ ਜ਼ਿੰਦਗੀ 'ਚ ਕਦੇ ਯਾਦ ਹੋਇਆ ਕਰਦਾ ਸੀ। ਕੋਈ ਰੋਸ ਨਹੀਂ ਮੈਨੂੰ ਤੇਰਾ ਆਉਣਾ ਤੇ ਜਾਣਾ, ਉਹ ਤਾਂ ਪਹਿਲਾਂ ਤੋਂ ਹੀ ਤੈਅ ਸੀ। ਤੂੰ ਇਸ ਜ਼ਮਾਨੇ ਦੀ ਨਹੀਂ, ਤੂੰ ਤਾਂ ਕਿਸੇ ਹੋਰ ਹੀ ਜ਼ਮਾਨੇ ਦੀ ਕੋਈ ਸ਼ੈ ਸੀ। ਮੈਥੋਂ ਭੁੱਲ ਹੀ ਨਹੀਂ ਹੋਏ ਜਿਹੜੇ ਸਾਡੇ ਦੁੱਖ ਸਾਂਝੇ ਸੀ, ਜਿਨ੍ਹਾਂ ਛਾਵਾਂ ਆਪਾਂ ਬਹਿਣਾ ਸੀ ਉਹ ਰੁੱਖ ਸਾਂਝੇ ਸੀ। ਤੇਰੇ ਕੋਲ ਹੋਣ ਦਾ ਵਹਿਮ ਮੈਥੋਂ ਕਦੇ ਕੱਢ ਨਹੀਂ ਹੋਇਆ, ਖੁਦ ਹੱਥੀਂ ਲਾਏ ਬੂਟੇ ਨੂੰ ਇਸ ਮੋੜ ਤੇ ਆ ਕੇ ਵੱਢ ਨਹੀਂ ਹੋਇਆ। ਰੱਬਾ, ਸਾਰੀਆਂ ਖੁਸ਼ੀਆਂ ਪਾ ਦੇ ਉਹਦੀ ਝੋਲੀ ਦੇ ਵਿੱਚ, ਚਾਹੇ ਇਹਦੇ ਬਦਲੇ ਆਪਣਾ ਸਭ ਮੈਂ ਹਾਰਿਆ ਹੋਵਾਂ। ਰੱਜ ਪਹਿਲੀ ਗੱਲ ਤਾਂ ਚਾਹੁੰਦਾ ਨਹੀਂ ਹੈ ਉਹਨੂੰ ਮਿਲਣਾ, ਫਿਰ ਆਖਰੀ ਗੱਲ ਉਹ ਆਵੇ ਵੀ ਮੈਂ ਮਰਿਆ ਹੋਵਾਂ।